ਮਾਰਨਿੰਗ ਚ D.G.P ਪ੍ਰੈਸ ਕਾਨਫਰੰਸ ਕਰਦਾ, ਅਗਲੇ ਦਿਨ ਬੰਦੇ ਚੱਕੇ ਸ਼ੁਰੂ ਹੋ ਜਾਂਦੇ ਆ punjab ਚੋਂ ਸਾਰੇ ਚੋਂ। ਇਹ ਤਾਂ ਕੋਈ ਗੱਲ ਨਹੀਂ ਨਾ, ਆਪਾਂ ਵਾਪਸ ਉਸੇ ਦਿਨਾਂ ਚ ਲਿਜਾ ਰਹੇ ਆ punjab ਨੂੰ।
ਨਹੀਂ ਨਹੀਂ,
ਆਪਾਂ ਜੋ ਹੋ ਰਿਹਾ ਨਾ, ਉਹਨੂੰ ਆਪਾਂ ਸਮਝ ਰਹੇ ਹਾਂ। ਇਹ ਗੱਲ ਨਹੀਂ ਸਮਝ, ਇਹ ਨਹੀਂ ਹੋ ਸਕਦਾ ਵੀ suddenly you have a press conference ਤੇ ਮੁੰਡੇ ਚੱਕੇ ਜਾਣੇ ਸ਼ੁਰੂ ਹੋ ਜਾਣ punjab 'ਚ। ਇਹ ਇੱਥੋਂ ਦੀ ਗੱਲ ਨਹੀਂ ਕੱਲੀ, ਸਭ ਤਾਂ ਕਰਨਾ ਸ਼ੁਰੂ ਕਰ ਜੱਗੇ ਨਹੀਂ। ਇਹ ਜੀ ਆਪਣੇ ਇਹ ਜੀ ਸਕੀਮਾਂ ਰਿਬੈਰੋ ਚਲਾਈਆਂ ਸੀ, ਬੁਲੇਟ ਫਾਰ ਬੁਲੇਟ, ਫਲਾਨਾ ਇਹ ਉਹ ਨਾ, ਆਏ ਨਾ ਚਾਹੀਦੀ ਆ।
ਨਹੀਂ ਚੱਲੇਗੀ, ਨਹੀਂ ਚੱਲੇਗੀ।
ਨਹੀਂ ਐਂਟੀਸੀਡੈਂਟ ਦਾ ਮੁੰਡੇ ਦੇ ਕ੍ਰਿਮੀਨਲ ਐਂਟੀਸੀਡੈਂਟ ਤੋਂ ਹੋਰ ਲੜਾਈਆਂ ਵੀ ਹੋਰ ਪਿੰਡ ਚੋਂ, ਠੀਕ ਹੈ ਨਾ? ਪਿੰਡ ਵਾਲੇ ਇੰਨੇ ਨਾ ਆਉਣ, ਉਹਦੇ ਕ੍ਰਿਮੀਨਲ ਦੇ ਨਾਲ ਕੌਣ ਆਉਂਦਾ ਇੰਨਾ ਪਿੰਡ?
ਜੇ ਅੱਜ ਧਰਨਾ ਚੱਕਦਾ ਨਾ, ਕੱਲ ਨੂੰ ਹੋਰ ਦਾ ਮੁੰਡਾ ਚੱਕੂਗੇ। ਉਹਨੂੰ ਪਤਾ ਵੀ ਇਹ ਉੱਠ ਜਾਂਦੇ ਆ, ਇੰਨਾ ਕੁਝ ਕਰਨਾ ਹੈ ਨਹੀਂ, ਜੋ ਮਰਜ਼ੀ ਕਰੋ। ਕੱਲ ਨੂੰ ਫੇਕ ਇਨਕਾਊਂਟਰ ਕਰ ਦੋਗੇ, ਫਿਰ ਅਸੀਂ ਕੀ ਕਰੂੰਗੇ ਜੀ? ਅਸੀਂ ਹੱਥ ਨਾਲ ਧਰ ਕੇ ਬੈਠ ਜੂਗੇ ਜੀ? ਨਹੀਂ, ਬਹੁਤ ਕੁਝ ਹੁੰਦਾ, ਤੁਹਾਨੂੰ ਨਹੀਂ ਪਤਾ, ਸਾਨੂੰ ਪਤਾ।
ਨਹੀਂ ਆਇਆ। ਚਲੋ, ਡਿਪਟੀ ਸਾਹਿਬ ਨਾਲ ਗੱਲ ਕਰਾਓ ਮੇਰੀ।
ਮੈਂ ਕਰਾਉਣਾ।
ਹਾਂ, ਕਰਨ ਨਾਲ ਗੱਲ ਕਰਾਓ ਕਿ ਅਜੇਪਾਲ ਸਿੰਘ ਬਰਾੜ ਗੱਲ ਕਰਨਾ ਚਾਹੁੰਦੇ।
ਮੈਂ ਕਰਾਉਣਾ ਸਰ ਜੀ ਗੱਲ।
ਮੁੰਡੇ ਤੇ ਸਾਡੇ ਤੇ ਨਜਾਇਜ਼ ਸਾਰਾ ਕੁਝ ਹੋ ਰਿਹਾ। ਮਾਰਨਿੰਗ ਚ D.G.P ਪ੍ਰੈਸ ਕਾਨਫਰੰਸ ਕਰਦਾ, ਅਗਲੇ ਦਿਨ ਬੰਦੇ ਚੱਕੇ ਸ਼ੁਰੂ ਹੋ ਜਾਂਦੇ ਆ punjab ਚੋਂ ਸਾਰੇ ਚੋਂ। ਇਹ ਤਾਂ ਕੋਈ ਗੱਲ ਨਹੀਂ ਨਾ, ਆਪਾਂ ਵਾਪਸ ਉਸੇ ਦਿਨਾਂ ਚ ਲਿਜਾ ਰਹੇ ਆ punjab ਨੂੰ। ਬਾਈ ਜੀ, ਕ੍ਰਿਮੀਨਲ ਐਂਟੀਸੀਡੈਂਟਸ ਹੋਣਗੇ, ਬਟ ਸਡਨਲੀ ਕਿਵੇਂ ਪ੍ਰੈਸ ਕਾਨਫਰੰਸ ਤੋਂ ਬਾਅਦ ਕ੍ਰਿਮੀਨਲ ਐਂਟੀਸੀਡੈਂਟ ਸਾਰਿਆਂ ਦੇ punjab 'ਚ ਨਜ਼ਰ ਆ ਗਏ?
ਸਾਨੂੰ ਕਹਿੰਦੇ ਜੀ ਚੋਰੀ ਦਾ ਪਰਚਾ ਉਹ ਕਰਾ ਲਓ, ਜ਼ਮਾਨਤ ਕਰਾ ਲਓ। ਸਾਨੂੰ ਬੰਦ ਤੇ ਪਿੱਛੇ ਪਰਚਾ ਕੱਟਦੇ ਆ।
ਨਹੀਂ, ਵੈਰੀਫਾਈ ਕਰੋ, ਬਟ ਆਏ ਇੰਨਾ ਵੀ ਉਹਨੂੰ ਲੈ ਕੇ ਵੈਰੀਫਾਈ ਕਰੀਏ, ਸੋ ਸਿੰਪਲ, ਉਹਨੂੰ ਰੱਖ ਕੇ ਰਿਮਾਂਡ ਵਧਾ ਲਈ ਉਹਦੀ, ਸਾਰਾ ਕੁਝ ਆਪਾਂ ਗਲਤ ਕਰ ਰਹੇ। ਵੇਖੋ, let's not go back to the era which we have come out from. ਕੋਈ ਨਹੀਂ, ਕੋਈ ਨਹੀਂ। ਲਈ ਆ ਮੁੰਡੇ ਦੀ ਤਾਂ ਤੁਹਾਡੀ ਪੁਲਿਸ ਨੇ ਤਾਂ ਉੱਥੋਂ।
ਤੁਸੀਂ ਚੱਕਣਾ ਸਰਪੰਚ ਕੋਲੋਂ ਪੁੱਛੋ ਭਾਈ ਆ ਗਏ।
ਸਾਨੂੰ ਤੁਸੀਂ ਡਿਸਚਾਰਜ ਦੇ ਵਿਖਾ ਦਿਓ ਕੋਈ ਸਾਨੂੰ
ਪੰਜਾਬ ਸਰਕਾਰ ਮੁਰਦਾਬਾਦ।
ਕਿਉਂ ਆਪਾਂ ਉਧਰ
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆਪਣੇ ਬੱਚੇ ਆ, ਇਹ ਆਈਪੀਐਸ ਅਫਸਰਾਂ ਦੇ ਤੁਸੀਂ ਮੈਂ ਆਦਮੀ।
ਆਮ ਆਦਮੀ ਪਾਰਟੀ ਮੁਰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਦਾ ਜਿਹੜਾ ਇਹ ਰੋਡ ਬਲੌਕ ਕੀਤਾ ਗਿਆ ਹੈ, ਇਹ ਝੰਜੇੜੀ ਪਿੰਡ ਦੀ ਪੰਚਾਇਤ ਔਰ ਝੰਜੇੜੀ ਪਿੰਡ ਦੇ ਵਾਸੀਆਂ ਵੱਲੋਂ ਰਣਧੀਰ ਸਿੰਘ ਧੀਰਾ ਦੀ ਨਜਾਇਜ਼ ਗ੍ਰਿਫਤਾਰੀ ਵਿਰੁੱਧ ਕੀਤਾ ਗਿਆ ਹੈ, ਕਿਉਂਕਿ ਕੱਲ D.G.P ਨੇ ਕਿਹਾ, ਪੰਜਾਬ ਸਰਕਾਰ ਪੁਲਿਸ ਨੂੰ ਹੁਕਮ ਦਿੱਤੇ ਹੈ ਕਿ ਵੱਧ ਤੋਂ ਵੱਧ ਮੁੰਡਿਆਂ ਨੂੰ ਚੱਕਿਆ ਜਾਏ ਔਰ ਜਿਹੜੇ ਬੱਚੇ ਕਾਫੀ ਲੰਬੇ ਸਮੇਂ ਤੋਂ ਮੁੱਖ ਧਾਰਾ 'ਚ ਸ਼ਾਮਲ ਹੋ ਕੇ, ਜਿਨ੍ਹਾਂ ਤੋਂ ਕੋਈ ਛੋਟੀਆਂ-ਮੋਟੀਆਂ ਗਲਤੀਆਂ ਹੋਈਆਂ ਸੀ, ਆਪਣਾ ਚੰਗਾ ਜੀਵਨ ਬਸਰ ਗੁਜ਼ਰ ਕਰ ਰਹੇ ਸੀ, ਉਹਨਾਂ ਨੂੰ ਘਰੋਂ ਚੱਕ ਚੱਕ ਕੇ ਝੂਠੇ ਮੁਕੱਦਮੇ ਦਰਜ ਕਰ ਕਰਕੇ ਅੰਦਰ ਡੱਕਿਆ ਜਾ ਰਿਹਾ ਹੈ। ਇਹ ਜੋ punjab ਨੂੰ ਕਾਲੇ ਦੌਰ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਸਾਜ਼ਿਸ਼ ਹੈ ਕਿ ਇਹਨੂੰ punjab ਨੂੰ ਦੁਬਾਰਾ ਕਾਲੇ ਦੌਰ ਵੱਲ ਧੱਕਿਆ ਜਾਏ, ਤਾਂ ਜੋ ਇੱਥੇ ਜੋ ਅਮਨ ਸ਼ਾਂਤੀ ਆਈ ਹੈ, ਜਿਸ ਦੀ ਪੰਜਾਬੀਆਂ ਨੇ ਬਹੁਤ ਵੱਡੀ ਕੀਮਤ ਚੁਕਾਈ ਹੈ, ਉਹ ਅਮਨ ਸ਼ਾਂਤੀ ਜਿਹੜੀ ਹੈ ਭੰਗ ਕੀਤੀ ਜਾ ਸਕੇ। ਤੇ ਇਹ ਸਰਕਾਰ ਚਾਹੁੰਦੀ ਹੈ ਕਿ ਸਾਡੇ ਤੇ ਜੋ ਅਸੀਂ ਫੇਲੀਅਰ ਹੈ, ਸਾਡਾ ਸਰਕਾਰ ਦਾ ਫੇਲੀਅਰ ਹੈ, ਉਹਦੇ ਤੋਂ ਧਿਆਨ ਭਟਕਾ ਕੇ ਜੋ punjab ਦੇ ਲੋਕਾਂ ਦਾ, ਆਵਾਮ ਦਾ ਧਿਆਨ ਜਿਹੜਾ ਹੈ ਉਹ ਇਸ ਪਾਸੇ ਲਾ ਦਿੱਤਾ ਜਾਏ, ਤਾਂ ਜੋ ਸ਼ਾਂਤੀ ਨਾਲ ਬੈਠੇ ਹੋਏ, ਘਰਾਂ 'ਚ ਬੈਠੇ ਹੋਏ ਮੁੰਡੇ ਆ, ਉਹਨਾਂ ਤੇ ਝੂਠੇ ਮੁਕੱਦਮੇ ਦਰਜ ਕਰਕੇ ਅਰਾਜਕਤਾ ਦਾ ਇੱਕ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ ਸਰਕਾਰ। ਤੇ ਇਹ ਜੋ ਇੱਥੇ ਆਣ ਕੇ ਪਤਾ ਲੱਗਾ ਹੈ ਕਿ ਇੱਥੋਂ ਦਾ ਵਾਸਨੀਕ ਰਣਧੀਰ ਸਿੰਘ ਧੀਰਾ, ਜੋ ਕਿ ਲੰਬੇ ਸਮੇਂ ਤੋਂ ਬਿਲਕੁਲ ਆਪਣਾ ਘਰ ਵਿੱਚ ਆਰਾਮਦਾਇਕ ਆਪਣੀ ਜੋ ਪਰਿਵਾਰਕ ਜ਼ਿੰਦਗੀ ਹੈ ਗੁਜ਼ਰ ਬਸਰ ਕਰ ਰਿਹਾ ਸੀਗਾ, ਉਸ ਨੂੰ ਕਿਸੇ 1.5 ਸਾਲ ਪੁਰਾਣੇ ਮੁਕੱਦਮੇ ਵਿੱਚ ਚੱਕ ਕੇ ਨਾਮਜ਼ਦ ਕੀਤਾ ਗਿਆ। ਅਸੀਂ ਸਰਕਾਰ ਦੀ ਇਸ ਕਾਰਵਾਈ ਦੀ ਨਿੰਦਾ ਕਰਦੇ ਹਾਂ। ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਹੁਣ ਸਾਲ ਰਹਿ ਗਿਆ, ਆਉਣਾ ਤੈਨੂੰ ਵੀ ਸੜਕਾਂ 'ਚੋਂ ਪੈਣਾ, ਇਹਨਾਂ ਲੋਕਾਂ ਨੇ ਤੈਨੂੰ ਹੈਲੀਕਾਪਟਰ 'ਚੋਂ ਲਾਹ ਲੈਣਾ ਤੇ ਇਹ ਤੇਰੇ ਲਈ ਔਖਾ ਹੋ ਜਾਣਾ। ਜਿਹੜੇ ਤੂੰ ਕੰਡੇ ਬੀਜ ਰਿਹਾ, ਇਹ ਆਮ ਆਦਮੀ ਪਾਰਟੀ ਲਈ ਚੁਗਣੇ ਬਹੁਤ ਔਖੇ ਹੋ ਜਾਣੇ ਨੇ। ਜੋ ਦਿੱਲੀ ਦੇ ਲੋਕ ਇੱਥੇ ਆ ਕੇ ਬੈਠੇ ਨੇ, ਕੇਜਰੀਵਾਲ ਤੇ ਉਹਦਾ ਟੋਲਾ, ਉਹ ਲੋਕ ਆਨੇ ਤਾਂ ਦਿੱਲੀ ਚਲੇ ਜਾਣਾ ਲੁੱਟ ਕੇ, ਪਰ ਭਗਵੰਤ ਮਾਨ ਸਿਆਂ ਤੂੰ ਤਾਂ ਇੱਥੇ ਹੀ ਰਹਿਣਾ, ਤੇਰੇ ਬੱਚਿਆਂ ਨੇ ਇੱਥੇ ਰਹਿਣਾ। ਅੱਜ ਜਦੋਂ ਲੋਕਾਂ ਦੇ ਬੱਚਿਆਂ ਨਾਲ ਕਰ ਰਹੇ ਆ, ਇਹਨਾਂ ਲੋਕਾਂ ਨੇ ਇਹਦੇ ਤੋਂ ਹਿਸਾਬ ਮੰਗਣਾ। ਤਾਂ ਸਰਕਾਰ ਨੂੰ ਸਖਤ ਚੇਤਾਵਨੀ ਹੈ ਕਿ ਇਹ ਜਿਹੜਾ ਕੰਮ ਚਲਾ ਰਹੇ ਆ, ਨਜਾਇਜ਼ ਬੱਚਿਆਂ ਨੂੰ ਫਸਾ ਰਹੇ ਆ, ਪੁਲਿਸ ਪਰਚੇ ਦਰਜ ਕਰ ਰਹੀ ਹੈ, ਇਹਨੂੰ ਨਾ ਕੀਤਾ ਜਾਏ, ਬੱਚਿਆਂ ਨੂੰ ਮੁੱਖ ਧਾਰਾ 'ਚ ਸ਼ਾਮਲ ਕੀਤਾ ਜਾਵੇ।